ਅਨੰਦਪੁਰ ਸਾਹਿਬ ਦੀ ਧਰਤੀ ਹੈ। ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਮੁਖਾਤਿਬ ਨੇ ਉਹਨਾਂ ਨੂੰ, ਸੰਗਤਾਂ ਨੂੰ। ਤੇ ਅੱਜ ਤਾਂ ਗੁਰੂ ਗੋਬਿੰਦ ਦਾ ਕੋਈ ਵੱਖਰਾ ਹੀ ਰੰਗ ਸੀ। ਵਾਹ। ਅੱਜ ਤਾਂ ਗੁਰੂ ਗੋਬਿੰਦ ਦਾ ਕੋਈ ਵੱਖਰਾ ਹੀ ਰੰਗ ਸੀ। ਇੱਕ ਤੇਗ ਹੱਥ ਵਿੱਚ ਲਿਸ਼ਕਦੀ, ਇੱਕ ਸੀਸ ਉਸ ਦੀ ਮੰਗ ਸੀ। ਸੁਣ ਕੇ ਗੁਰਾਂ ਦੇ ਬੋਲ ਪਸਰੀ ਚੁੱਪ ਖੌਫ ਹੈਰਾਨੀਆਂ। ਪਲ ਪਹਿਲਾਂ ਕਿੰਨੀਆਂ ਰੌਣਕਾਂ ਸਨ, ਹੁਣ ਕਿਵੇਂ ਵੀਰਾਨੀ। ਫਿਰ ਦੂਜੀ ਵਾਰ ਪੁਕਾਰਿਆ ਤਾਂ ਹੋਰ ਪਸਰੀ ਸੁੰਨ ਸਰਾਂ। ਉਂਜ ਤਾਂ ਸਿਰਾਂ ਦੀ ਭੀੜ ਸੀ, ਪਰ ਦੇਣ ਲਈ ਕੋਈ ਸੀਸ ਨਾ। ਫਿਰ ਤੀਜੀ ਵਾਰ ਪੁਕਾਰਿਆ ਤਾਂ ਹੋ ਗਿਆ ਸੀ ਮੌਜਜ਼ਾ, ਉੱਠਿਆ ਕੋਈ ਵੀਰਾਨੀਆਂ ਚੋਂ ਫੁੱਲ ਜਿਵੇਂ ਕੋਈ ਖਿੜ ਪਿਆ, ਦੀਵਾ ਜਿਵੇਂ ਕੋਈ ਜਗ ਪਿਆ, ਜਾਂ ਚੰਨ ਜਿਵੇਂ ਕੋਈ ਚੜ੍ਹ ਪਿਆ।
ਬਹੁਤ।
ਉੱਠ ਦਇਆ ਰਾਮ ਲਾਹੌਰ ਦਾ, ਚਰਨਾਂ 'ਚ ਆ ਕੇ ਢਹਿ ਪਿਆ। ਉੱਠ ਦਇਆ ਰਾਮ ਲਾਹੌਰ ਦਾ, ਚਰਨਾਂ 'ਚ ਆ ਕੇ ਢਹਿ ਪਿਆ। ਲੈ ਭੇਂਟ ਨੂੰ ਪ੍ਰਵਾਨ ਕਰ, ਹਾਜ਼ਰ ਹਾਂ ਸੱਚਿਆ ਪਾਤਸ਼ਾਹ। ਅਜੇ ਹੋਰ ਸੀਸ ਦੀ ਲੋੜ ਹੈ, ਇੱਕ ਹੋਰ ਸੀਸ ਦੀ ਲੋੜ ਹੈ, ਗੁਰੂ ਦੀਖਿਆ ਦੀ ਪਰੀਖਿਆ ਅਜੇ ਹੋਰ ਹੈ, ਅਜੇ ਹੋਰ ਹੈ। ਇਸ ਵਾਰ ਉੱਠਿਆ ਧਰਮ ਚੰਦ, ਉਹਦਾ ਹਸਤਨਾਪੁਰ ਨਗਰ ਸੀ। ਫਿਰ ਉੱਠਿਆ ਹਿੰਮਤਪੁਰੀ ਦਾ, ਤੇ ਹੋਰ ਸੀਸ ਦੀ ਤਲਬ ਸੀ। ਫਿਰ ਮੋਹਕਮ ਚੰਦ ਦਵਾਰਕਾ, ਫਿਰ ਸਾਹਿਬ ਉੱਠਿਆ ਬਿਦਰ ਦਾ। ਦੀਵਾਨ ਕੁੱਲ ਹੈਰਾਨ ਸੀ, ਕੁਝ ਭੇਤ ਨਾ ਸੀ ਹਸ਼ਰ ਦਾ। ਪੰਜਾਂ ਨੂੰ ਫਿਰ ਤੰਬੂ ਚੋਂ ਲੈ ਆਏ ਗੁਰੂ ਦੀਵਾਨ ਵਿੱਚ। ਸੂਰਜ ਦੁਆਲੇ ਹੋਣ ਜਿਉਂ ਪੰਜ ਚੰਦਰਮਾ ਅਸਮਾਨ ਵਿੱਚ। ਮੁਖ ਉਜਲੇ ਸੋਹਣੇ ਦਮਕਦੇ, ਦਸਤਾਰ ਹਰ ਇੱਕ ਸੀਸ ਤੇ। ਇਹ ਦੂਜਾ ਜਾਮਾ ਮਿਲ ਗਿਆ, ਦੋ ਜਨਮ ਇੱਕੋ ਜਨਮ 'ਚ। ਬਾਟੇ 'ਚ ਪਾਣੀ ਰੱਬ ਦਾ, ਖੰਡੇ ਦੀ ਧਾਰ ਨੂੰ ਮਿਲ ਰਿਹਾ। ਬਾਣੀ ਦੀ ਰਿਮਝਿਮ ਹੋ ਰਹੀ, ਬਾਣੀ ਦੀ ਰਿਮਝਿਮ ਹੋ ਰਹੀ, ਅੰਮ੍ਰਿਤ 'ਚ ਅੰਮ੍ਰਿਤ ਰਲ ਰਿਹਾ। ਜੀਤੋ ਜੀ ਮਾਤਾ ਆਣ ਕੇ ਘੋਲੇ ਪਤਾਸੇ ਪਿਆਰ ਦੇ। ਜੀਤੋ ਜੀ ਮਾਤਾ ਆਣ ਕੇ ਘੋਲੇ ਪਤਾਸੇ ਪਿਆਰ ਦੇ। ਲਾਜ਼ਿਮ ਹੈ ਮਮਤਾ ਮਧੁਰਤਾ ਵੀ ਯੋਧਿਆਂ ਦੇ ਵਾਸਤੇ। ਲਾਜ਼ਿਮ ਹੈ ਮਮਤਾ ਮਧੁਰਤਾ ਵੀ ਯੋਧਿਆਂ ਦੇ ਵਾਸਤੇ।
ਕੋਈ ਜਾਤ ਨਾ, ਕੋਈ ਪਾਤ ਨਾ। ਕੋਈ ਜਾਤ ਨਾ, ਕੋਈ ਪਾਤ ਨਾ, ਕੋਈ ਊਚ ਨਾ, ਕੋਈ ਨੀਚ ਨਾ, ਕੀਤੀ ਗੁਰੂ ਦਸ਼ਮੇਸ਼ ਨੇ ਉਸ ਖਾਲਸੇ ਦੀ ਸਿਰਜਣਾ, ਉਸ ਖਾਲਸੇ ਦੀ ਸਿਰਜਣਾ।
ਬਹੁਤ।
ਜ਼ਾਲਿਮ ਲਈ ਜੋ ਖੌਫ ਹੈ, ਮਜ਼ਲੂਮ ਦੇ ਲਈ ਆਸਰਾ। ਜ਼ਾਲਿਮ ਲਈ ਜੋ ਖੌਫ ਹੈ, ਮਜ਼ਲੂਮ ਦੇ ਲਈ ਆਸਰਾ। ਇਹ ਅਕਾਲ ਪੁਰਖ ਦੀ ਫੌਜ ਹੈ, ਸਵਰੂਪ ਤੇਰਾ ਖਾਲਸਾ, ਸਵਰੂਪ ਤੇਰਾ ਖਾਲਸਾ।
ਬਹੁਤ ਖੂਬ।
ਇਹ ਸੀ ਜੀ।